ਯਾਰ ਦੇਖ ਸਕਦੇ, ਹਜੇ ਵੀ ਵੀਡੀਓ ਕੰਪਲੀਟ ਨਹੀਂ ਹੋਈ, ਦਿਨ ਕਾਫੀ ਲੰਘ ਚੁੱਕਾ ਅੱਗੇ। ਯਾਰ ਜਿਵੇਂ ਤੁਹਾਨੂੰ ਮੈਂ ਦੱਸਿਆ, ਸਟੈਂਡ ਅਜੇ ਨਵਾਂ ਹੀ ਮੰਗਾਇਆ ਤੇ ਆ ਚੂਹੇ ਨੇ ਡੰਡ ਵੀ ਲਾ ਤੀ, ਵੇਖੋ ਗੱਤੇ ਦੀ। ਸਾਦੇ ਚਾਰਜ ਲਾਉਂਦੇ ਪਏ ਫੋਨ, ਫੋਨ ਲੋ ਹੋ ਗਿਆ, ਠੀਕ ਆ, ਤੇ ਫੋਨ ਵੀ ਲੋ, ਠੀਕ ਆ। ਦੇਖੋ ਯਾਰ ਤੁਸੀਂ, ਠੀਕ ਆ, ਤੁਸੀਂ ਦੇਖ ਸਕਦੇ ਜੇਠਾ ਲਾਲ ਠੰਡੇ ਖਿੱਚਦਾ ਪਿਆ ਪੂਰੇ ਫੁੱਲ ਬਟਾ ਫੁੱਲ ਹੈ। ਤੁਸੀਂ ਦੇਖ ਸਕਦੇ ਤੇ ਹੁਣ ਦੱਸਣਗੇ ਤੁਸੀਂ। ਆਹੋ, ਸਿਰੇ ਹੋਣਾਂ ਨੂੰ ਕਸ਼ਟ ਬਹੁਤ ਹੀ ਪਹੁੰਚਾ ਰਹੇ ਆ। ਹਾਂਜੀ, ਕਿਵੇਂ ਹੋ? ਵਧੀਆ ਹੋਗੇ। ਤੇ ਅੱਜ ਦਾ ਵਲੌਗ ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਤੇ ਅੱਜ ਆਪਣੀ ਫੇਰ ਵੀਡੀਓ ਬਣਨ ਜਾ ਰਹੀ ਆ। ਅੱਜ ਆ ਸਟੂਡੈਂਟ ਤੇ, ਤੇ ਟੀਚਰ ਤੇ। ਤੇ ਅਸੀਂ ਸਟੂਡੈਂਟ ਆ ਤੇ ਟੀਚਰ ਵੀ ਤੁਹਾਨੂੰ ਦਿਖਾ ਦਿੰਨੇ ਆ। ਠੀਕ ਆ, ਟੀਚਰ ਓਏ, ਠੀਕ ਆ। ਤੇ ਤੁਸੀਂ ਦੇਖ ਸਕਦੇ
ਵੀ ਵੀਡੀਓ ਨੂੰ ਏਦਾਂ ਪਿਆਰ ਦਿੰਦੇ ਰਹੋ, ਵਲੌਗ ਨੂੰ ਵੀ, ਫਿਰ ਸਾਡੀਆਂ ਕਾਮੇਡੀ ਵੀਡੀਓ ਨੂੰ ਵੀ। ਤੁਸੀਂ ਸਾਨੂੰ ਸਪੋਰਟ ਕਰੋਗੇ ਤੇ ਅਸੀਂ ਅੱਗੇ ਵਧਾਂਗੇ, ਅੱਗੇ ਵਧਾਂਗੇ ਤੇ ਅਸੀਂ ਹੋਰ ਤੁਹਾਨੂੰ ਚੰਗੇ ਚੰਗਾ ਕੰਟੈਂਟ ਲੈ ਕੇ ਆਵਾਂਗੇ।
ਤੇ ਅਸੀਂ ਬਣੇ ਆ ਸਟੂਡੈਂਟ ਤੇ ਇਹ ਆ ਟੀਚਰ। ਤੇ ਅਸੀਂ ਕਿੰਨੇ ਜਣੇ ਸਟੂਡੈਂਟ ਆ? ਦੋ ਇਹ ਤੇ ਇੱਕ ਉਹ, ਤੇ ਤਿੰਨ ਜਣੇ ਸਟੂਡੈਂਟ ਆ, ਠੀਕ ਆ। ਤੀਜਾ ਵੀ ਤੁਹਾਨੂੰ ਵਿਖਾ ਦਿੰਨਾ, ਦੂਜਾ ਬੰਦਾ ਸਾਡਾ ਆਇਆ, ਠੀਕ ਆ।
ਪਹਿਲਾ ਬੰਦਾ ਹੀ ਮੈਂ ਆ, ਦੂਜਾ ਸ਼ੇਰੇ।
ਚੱਲ ਯਾਰ, ਤੂੰ ਪਹਿਲਾ ਲਾ ਲਾ, ਠੀਕ ਆ, ਤੂੰ ਪਹਿਲਾ ਲਾ ਲਾ, ਦੂਜੇ, ਆਹੋ, ਚੱਲ ਪਹਿਲਾਂ ਤੂੰ ਲਾ ਲਾ, ਆਲਰੇਡੀ ਤਿੰਨ ਦੱਸਣੇ ਆ, ਠੀਕ ਆ।
ਤੇਰਾ ਪਹਿਲਾ ਦਿਨ ਆ, ਲੇਟ ਨਾ ਹੋ ਜੀਂ।
ਆ ਬਸ ਇੰਨਾ ਕਹਿਣਾ ਸੀ।
ਤੇਰਾ ਪਹਿਲਾ ਦਿਨ ਆ, ਮੰਜੇ ਤੇ ਫੋਨ ਬੈਠਾ ਫੋਨ।
ਆ ਬਾਕੀ ਫੇਰ ਦੂਜਾ ਬਾਅਦ ਚ ਕਰ ਲਾਂਗੇ, ਪਹਿਲੇ ਇਹ ਕਰ ਲਈਏ ਨਾ।
ਹੁਣ ਪਹਿਲਾਂ ਗਿਆ ਆਣ ਕੇ ਆਖਾਂਗਾ, ਤੇਰਾ ਟਾਈਮ ਹੋਣ ਡਿਆ, ਤੂੰ ਟਿਊਸ਼ਨ ਤੇ ਨਹੀਂ ਜਾਂਦਾ। ਇਹੋ ਆਖਣਾ ਕਿ ਹੋਰ ਕੁਛ ਨਾਲ?
ਨਹੀਂ, ਤੇਰਾ ਪਹਿਲਾ ਦਿਨ ਆ ਟਿਊਸ਼ਨ, ਉਹ ਏਦਾਂ ਨਹੀਂ ਮੈਨੂੰ ਤੇਰਾ ਟਾਈਮ ਹੋਣ ਡਿਆ,
ਸਿਖਾਉਂਦੇ ਪਏ ਆ, ਤੁਹਾਨੂੰ ਪਤਾ ਡਾਇਲਾਗ ਬੋਲਣੇ ਕਿਹੜੇ ਸੌਖੇ।
ਪਹਿਲਾ ਦਿਨ ਆ।
ਬਸ ਤੇਰਾ ਟਾਈਮ ਹੋਣ ਡਿਆ, ਤੂੰ ਟਿਊਸ਼ਨ ਤੇ ਨਹੀਂ ਜਾਣ ਡਿਆ।
ਦੇਖ ਸਕਦੇ ਅਸੀਂ ਮਤਲਬ ਕੰਮ ਕਰਦੇ ਪਏ ਆ ਤੇ ਬੜੇ ਚਿਰ ਦੇ ਵੀਡੀਓ ਬਣਾ ਰਹੇ ਆ ਤੇ ਅਜੇ ਤੱਕ ਸੀਨ ਪਰਫੈਕਟ ਨਹੀਂ ਆ ਰਹੇ, ਪਰ ਲੱਗੇ ਆ। ਤੇ ਹਜੇ ਬਾਹਰ ਦੇ ਸੀਨ ਹੋਣ ਡਿਆ, ਅੱਜ ਘਰ ਵੀ ਚੇਂਜ ਕਰ ਦੇਣਾ ਥੋੜੇ ਟਾਈਮ ਤੱਕ, ਤੇ ਜੇ ਸੀਨ ਕਰਨ ਡਏ ਆ, ਠੀਕ ਆ। ਤੇ ਸੜਕਾਂ ਵੀ ਬਣਦੀਆਂ ਦੇਖੋ ਤੁਸੀਂ, ਠੀਕ ਆ। ਤੇ ਬਾਕੀ ਹੁਣ ਜਾ ਰਹੇ ਆ ਤੇ ਸੀਨ ਅੱਗੇ ਕਰਨੇ ਪੈਣੇ ਹੁਣ, ਠੀਕ ਆ। ਤੇ ਬਾਕੀ ਦੇਖਦੇ ਆ ਯਾਰ, ਠੀਕ ਆ। ਦੇਖੋ ਯਾਰ ਤੁਸੀਂ, ਠੀਕ ਆ। ਤੇ ਬਾਕੀ ਯਾਰ ਤੁਸੀਂ ਦੇਖ ਸਕਦੇ ਜੇਠਾ ਲਾਲ ਠੰਡੇ ਖਿੱਚਦਾ ਪਿਆ ਪੂਰੇ ਫੁੱਲ ਬਟਾ ਫੁੱਲ ਹੈ। ਰੁਪਈਆ ਹੀ ਬੜਾ ਭੈਣ ਚੋ ਆ ਰਿਹਾ ਸੋ ਤਾਂ ਹੁਣ ਕੀ ਕਰ ਸਕਦੇ ਆ। ਦੱਸਣਾ ਚਾਹੋਗੇ ਕੁੱਖ?
ਨਹੀਂ, ਮੈਂ ਕੀ ਦੱਸਣਾ।
ਚਿੱਲ ਕਰ ਰਹੇ ਪੂਰਾ? ਕਰੋ ਕਰੋ ਚਿੱਲ ਫਿਰ। ਹਜੇ ਵੀਡੀਓ ਨਹੀਂ ਮੁੱਕੀ ਯਾਰ ਸਾਡੀ। ਤੇ ਯਾਰ ਤੁਸੀਂ ਦੇਖ ਸਕਦੇ ਅੱਜ ਅਸੀਂ ਘਰ ਵੀ ਚੇਂਜ ਕਰਤਾ। ਪਹਿਲਾਂ ਸਾਡੇ ਮਤਲਬ ਦੂਜੇ ਦੇ ਘਰ ਦੇ ਸੀਨ 'ਚ ਹੁੰਦੇ ਸੀ, ਅੱਜ ਆਪਾਂ ਸੇਰੇ ਭਾ ਦੇ ਘਰ ਦੇ ਵਿੱਚ ਸੀਨ ਕਰਾਂਗੇ, ਠੀਕ ਆ। ਤੇ ਪਹਿਲਾਂ ਤੇ ਆਪਾਂ ਇਹਨਾਂ ਦੇ ਘਰ ਦੇ ਵਿੱਚ ਸੀਨ ਕਰਦੇ ਹੁੰਦੇ ਆ, ਠੀਕ ਆ। ਤੇ ਕੋਈ ਨਹੀਂ ਯਾਰ, ਫਿਰ ਕੀ ਹੋ ਗਿਆ, ਵਾਰੀ ਵਾਰੀ ਘਰ ਵੀ ਚੇਂਜ ਕਰਨੇ ਪੈਂਦੇ।
ਕੋਈ ਨਹੀਂ, ਤੇਰੇ ਘਰ ਦੀ ਵਾਰੀ ਵੀ ਲੈ ਲਾਂਗੇ।
ਤੁਹਾਨੂੰ ਪਤਾ ਵੀ ਇੱਕੋ ਆਪਾਂ ਘਰ ਨਹੀਂ ਰੱਖ ਸਕਦੇ। ਫਿਰ ਕਈ ਬੰਦੇ ਕਮੈਂਟ ਕਰਕੇ ਵੀ ਦੱਸਦੇ ਆ ਵੀ ਯਾਰ ਤੁਸੀਂ ਘਰ ਵੀ ਚੇਂਜ ਕਰ ਲਓ। ਇਸ ਕਰਕੇ ਹਰ ਇੱਕ ਚੀਜ਼ਾਂ ਵੀ ਚੇਂਜ ਕਰਨੀਆਂ ਜ਼ਰੂਰੀ, ਕਿਸੇ ਦੇ ਰੋਲ ਵੀ ਚੇਂਜ ਕਰੀਦੇ ਆਪਾਂ, ਘਰ ਵੀ ਚੇਂਜ ਕਰੀਦਾ, ਇਹ ਚੀਜ਼ਾਂ ਕਰਨੀਆਂ ਜ਼ਰੂਰੀ ਹੈ, ਠੀਕ ਆ।
ਤੇ ਹੁਣ ਘਰ ਚੇਂਜ ਕੀਤੇ ਤੇ ਹੁਣ ਤੁਸੀਂ ਦੇਖ ਸਕਦੇ ਇੰਨੀ ਕੁ ਜ਼ਿਆਦਾ ਧੁੱਪ ਆ ਨਾ, ਦੇਖੋ ਯਾਰ ਕਿੰਨੀ ਧੁੱਪ ਆ ਤੇ ਇੰਨੀ ਧੁੱਪ ਦੇ ਵਿੱਚ ਅਸੀਂ ਉੱਪਰ ਮਤਲਬ ਕੋਠੇ ਤੇ ਸੀਨ ਕਰਨ ਲੱਗੇ ਆ, ਠੀਕ ਆ। ਤੇ ਸਾਨੂੰ ਹੁਣ ਸੀਨ ਕਰਨੇ ਪੈਣੇ ਆ, ਕਿਉਂਕਿ ਤੁਹਾਨੂੰ ਪਤਾ ਅੰਦਰ ਅਸੀਂ ਸੀਨ ਤਦ ਨਹੀਂ ਕਰ ਸਕਦੇ ਵੀ ਅੰਦਰ ਆਵਾਜ਼ ਗੁੰਮ ਜਿਹੀ ਹੋ ਕੇ ਆਉਂਦੀ ਆ, ਤੇ ਇਸ ਕਰਕੇ ਮਤਲਬ ਜ਼ਿਆਦਾ ਆਵਾਜ਼ ਡਬਲ ਜਿਹੀ ਆਉਂਦੀ ਐ, ਇਸ ਕਰਕੇ ਇੱਥੇ ਧੁੱਪੇ ਹੀ ਸੀਨ ਕਰਾਂਗੇ। ਤੇ ਬਾਕੀ ਵੀਡੀਓ ਜੇ ਮੈਂ ਤੁਹਾਨੂੰ ਦੱਸਿਆ ਪੇਜ ਤੇ ਪਾਈਆਂ ਆ, ਠੀਕ ਆ, ਤੇ ਉਹ ਥੱਲੇ ਮੈਂ ਮੈਂਸ਼ਨ ਕਰ ਦਿੰਦਾ ਨਾ, ਜਿਹੜੀ ਆਪਾਂ ਇੱਥੇ ਬਣਾਉਂਦੇ ਨਾ ਵੀਡੀਓ, ਉਹ ਆਪਾਂ ਮੈਂਸ਼ਨ ਕਰ ਦਿੰਦੇ ਹੁੰਦੇ ਆ ਤੇ ਤੁਸੀਂ ਦੇਖ ਹੀ ਸਕਦੇ, ਠੀਕ ਆ। ਤੇ ਬਾਕੀ ਯਾਰ ਕੰਮ ਕਰ ਲਈਏ, ਠੀਕ ਆ, ਤੇ ਬਾਕੀ ਚੱਲਦੇ ਆ। ਤੁਸੀਂ ਦੇਖ ਸਕਦੇ ਯਾਰ, ਤੀਜਾ ਬੰਦਾ ਸਾਡਾ ਆਇਆ, ਅਸੀਂ ਤਿੰਨੇ ਬਣੇ ਆ ਸਟੂਡੈਂਟ ਤੇ ਆਹ ਆ ਟੀਚਰ, ਠੀਕ ਆ। ਕਿ ਤੁਹਾਨੂੰ ਦੱਸਿਆ ਇੱਕ ਸਟੈਂਡ ਆ, ਇੱਕ ਸਟੈਂਡ ਆ ਨਵਾਂ ਮੰਗਾਉਣਾ ਪਿਆ ਸਾਨੂੰ, ਪਤਾ ਕਿਉਂ? ਜਿਹੜਾ ਮੇਰਾ ਦੂਜਾ ਨਾ ਵਲੌਗ ਇੱਕ ਮੈਂ ਬਣਾਇਆ ਸੀ ਰੀਅਲ, ਉਹ 'ਚ ਸ਼ੂਟਿੰਗ ਵਿਖਾਈ, ਉਹ 'ਚ ਸਟੈਂਡ ਸਾਡਾ ਟੁੱਟ ਗਿਆ ਸੀ, ਇੱਕ ਨਿੱਕਾ ਸੀ ਤੇ ਉਹ ਟੁੱਟ ਗਿਆ ਤੇ ਹੁਣ ਨਵਾਂ ਮੰਗਾਇਆ ਹੁਣ ਸਟੈਂਡ, ਤੇ ਇਸ ਕਰਕੇ ਮੰਗਾਉਣਾ ਪਿਆ। ਤੇ ਸਮਾਨ ਸੈੱਟ ਕਰਨ ਦਾ ਕਿੱਥੇ ਕਿੱਥੇ ਕਿੱਦਾਂ ਕਿੱਦਾਂ ਸੈੱਟ ਵੈੱਟ ਕਰਨਾ, ਠੀਕ ਆ। ਹੋ ਸਕਿਆ ਤੇ ਤੁਹਾਨੂੰ ਮੈਂ ਬਿਹਾਈਂਡ ਦਾ ਸੀਨ ਗਲਤੀਆਂ ਕੁਝ ਵਿਖਾ ਦੂੰਗਾ, ਤੇ ਜੇ ਨਾ ਹੋ ਸਕਿਆ ਤੇ ਫਿਰ ਵੇਖਦੇ ਆ ਅਜੇ, ਕਿਉਂਕਿ ਦੋ ਸਟੈਂਡ ਇੱਥੇ ਲੱਗ ਜਾਣੇ ਆ ਤੇ ਮੈਂ ਫੋਨ ਕਿੱਥੇ ਲਾਉਣਾ ਇਹ ਕਹਿ ਨਹੀਂ ਸਕਦਾ। ਬਾਕੀ ਕੋਈ ਨਹੀਂ, ਦੇਖ ਲਾਂਗੇ, ਜੇ ਵਿਖਾਉਣਾ ਹੋਇਆ ਤੇ ਵਿਖਾਵਾਂਗੇ ਜ਼ਰੂਰ। ਬਾਕੀ ਅੱਜ ਦੀ ਵੀਡੀਓ ਯਾਰ ਧੁੱਪੇ ਬਣਾਉਣੀ ਆ ਤੇ ਵੀਡੀਓ ਵੀ ਹਜੇ ਕਾਫੀ ਬਣਨ ਵਾਲੀ ਰਹਿੰਦੀ ਆ। ਸਵੇਰ ਦੇ ਲੱਗੇ 8 ਵਜੇ ਦੇ ਤੇ ਹਜੇ 100% ਦੇ ਵਿੱਚੋਂ 10% ਬਣੀ ਆ, 90% ਅਜੇ ਬਣਾਉਣੀ ਆ ਤੇ 90% ਬਣਾਉਣੀ ਆ ਕੋਠੇ ਦੇ ਉੱਪਰ, ਉਹ ਵੀ ਧੁੱਪੇ। ਤੇ ਯਾਰ ਅੱਜ ਧੁੱਪ ਨੇ ਬਹੁਤ ਸੇਕੇ ਲਾਉਣੇ ਸਾਡੇ। ਧੁੱਪ ਬਹੁਤ ਯਾਰ, ਹੁਣੇ ਸਾਨੂੰ ਮਤਲਬ ਪਸੀਨਾ ਆ ਗਿਆ ਆ, ਪਾਣੀ ਪੂਣੀ ਪੀਤਾ ਆ। ਬਾਕੀ ਹੁਣ ਥੋੜ੍ਹਾ ਕੁ ਸੈੱਟ ਹੋਏ ਆ। ਬਾਕੀ ਅਜੇ ਵੇਖੋ ਕੀ ਬਣਦਾ, ਅਜੇ ਤੇ ਵੀਡੀਓ ਸਟਾਰਟ ਹੋਣੀ ਆ ਤੇ ਟਾਈਮ ਬੜਾ ਲੱਗ ਰਿਹਾ ਯਾਰ। ਉਹ ਟੇਬਲ ਟੂਬਲ ਸਾਰਾ ਕੁਝ ਓਕੇ ਰਿਪੋਰਟ ਕਰਾਉਣ ਡਏ ਆ। ਤੁਸੀਂ ਦੇਖ ਸਕਦੇ ਸਿਰੇ ਹੋਣਾਂ ਨੂੰ ਇਹ ਕਸ਼ਟ, ਆਹੋ, ਸਿਰੇ ਹੋਣਾਂ ਨੂੰ ਕਸ਼ਟ ਬਹੁਤ ਹੀ ਪਹੁੰਚਾ ਰਹੇ ਆ, ਚੇਅਰਾਂ ਲਿਆ ਰਹੇ ਆ ਉੱਪਰੋਂ, ਉਹ ਸੱਚ ਉੱਪਰੋਂ ਕਹਿ ਤਾ, ਥੱਲਿਓਂ, ਥੱਲਿਓਂ ਚੇਅਰਾਂ ਉੱਪਰ ਲਿਆ ਰਹੇ ਆ ਯਾਰ।
ਕਰ ਲਈ ਵੱਖਰੀ ਕੁਰਸੀ ਆ ਗਈ।
ਤੁਸੀਂ ਦੇਖ ਹੀ ਸਕਦੇ ਯਾਰ। ਤੇ ਬਾਕੀ ਤੁਸੀਂ ਦੇਖ ਸਕਦੇ ਯਾਰ, ਮਤਲਬ ਟਾਈਮ ਹੋ ਗਿਆ ਕਾਫੀ, ਤੇ ਜਿਹੜੇ ਸਾਡੇ ਬੰਦੇ ਆ ਉਹ ਸੀਨ ਕਰਦੇ ਪਏ ਥੱਲੇ ਦੇ, ਠੀਕ ਆ। ਮਤਲਬ ਥੱਲਿਓਂ ਸੀਨ ਉਹਨਾਂ ਦੇ ਰਹਿੰਦੇ, ਉਹ ਸੀਨ ਕਰਨ ਗਏ ਥੱਲੇ ਤੇ ਮੈਂ ਤੇ ਇੱਥੇ ਬੈਠਾ ਰਿਹਾ। ਮੈਂ ਕਿਹਾ ਮੈਂ ਕੀ ਜਾਣਾ ਯਾਰ, ਪੌੜੀਆਂ ਤੁਹਾਨੂੰ ਪਤਾ ਫਿਰ ਠਾਂ ਤਾਂਹ ਚੜ੍ਹਨੀਆਂ ਪੈਂਦੀਆਂ। ਪਹਿਲਾਂ ਤਾਂ ਅਸੀਂ ਬਾਹਰ ਦੇ ਸੀਨ ਕਾਫੀ ਕਰਕੇ ਆਏ ਨਾ, ਗਲੀ ਦੇ ਲੈ ਸੀਨ, ਫਿਰ ਬਾਜ਼ਾਰ ਦੇ ਵਿੱਚ ਕੀਤੇ, ਉੱਥੇ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਤੁਹਾਨੂੰ ਪਤਾ ਬਾਜ਼ਾਰ ਦੇ ਵਿੱਚ ਵੀਡੀਓ ਬਣਾਉਣੀ ਬੜੀ ਔਖੀ, ਕਿਉਂ? ਕਿਉਂ ਵੀ ਗੱਡੀਆਂ, ਮੋਟਰਸਾਈਕਲ ਦੇ ਹਾਰਨ, ਸ਼ੋਰ ਸ਼ਰਾਬਾ, ਫਿਰ ਕੋਈ ਲੰਘਦਾ ਬੜਾ ਯਾਰ, ਉੱਥੇ ਬਹੁਤ ਹੀ ਜ਼ਿਆਦਾ ਟਾਈਮ ਲੱਗਾ। ਸੀਨ ਸਾਡੇ ਉੱਥੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਮੇਰੇ ਹਿਸਾਬ ਨਾਲ ਸਾਡੇ ਜ਼ਿਆਦਾ ਨਹੀਂ ਤੇ ਚਾਰ ਕੁ ਸੀਨ ਹੀ ਸਾਡੇ, ਤਿੰਨ ਚਾਰ ਸੀਨ ਹੀ, ਤੇ ਤਿੰਨ ਚਾਰ ਸੀਨਾਂ ਤੇ ਸਾਨੂੰ ਪਤਾ ਨਹੀਂ ਕਿੰਨਾ ਟਾਈਮ ਲੱਗ ਗਿਆ, 2-2.5 ਘੰਟੇ ਉੱਥੇ ਹੀ ਲੱਗ ਗਏ ਆ। ਤੇ ਯਾਰ ਮੇਰੇ ਜਿਹੜੇ ਸੀਨ ਸੀ ਨਾ, ਤੁਸੀਂ ਚੱਲ ਹੱਸਣਾ ਆ, ਤੁਸੀਂ ਮੰਨਣਾ ਹੀ ਨਹੀਂ ਆ। ਮੇਰੇ ਘੱਟੋ ਘੱਟ ਪਤਾ ਨਹੀਂ ਤੁਹਾਨੂੰ ਹੁਣੇ, ਚਲੋ ਮੈਂ ਤੇ ਕਹਿ ਦਿੰਨਾ ਆ, ਬਾਕੀ ਤੁਹਾਨੂੰ ਮੈਂ ਉਹ ਬੰਦੇ ਕੋਲ ਵੀ, ਮੈਂ ਕਿਹੜਾ ਉਹਨੂੰ ਦੱਸਿਆ, ਠੀਕ ਆ, ਉਹਨੇ ਆਇਆ ਨਾ ਜਦੋਂ ਤੁਹਾਡੇ ਸਾਹਮਣੇ ਮੈਂ ਗੱਲ ਕਰਾ ਦੂੰ ਫੇਸ ਟੂ ਫੇਸ, ਮੈਂ ਵੀ ਦੱਸ ਦਿੰਨਾ ਤੁਹਾਨੂੰ। ਯਾਰ, ਮੇਰੇ ਇੱਕ ਸੀਨ ਉਹਨਾਂ ਨੇ ਘੱਟੋ ਘੱਟ 60 ਕਿ ਮੈਂ 70 ਵਾਰੀ ਕੀਤੇ ਸੀਨ, 60 ਕਿ ਭਾਈ 70 ਵਾਰੀ ਕੀਤੇ ਸੀਨ, ਕਲਿੱਪਾਂ ਮਤਲਬ ਰੱਖੀਆਂ ਏ ਵਿੱਚ, ਤੇ ਜਦੋਂ ਸੀਨ ਪਰਫੈਕਟ ਆਇਆ ਤੇ ਬਾਕੀ ਜਿਹੜੀਆਂ ਕਲਿੱਪਾਂ ਕੱਟੀਆਂ ਤੇ ਉਹ 60 ਕਿ ਭਾਈ 70 ਕਲਿੱਪਾਂ ਬਣ ਗਈਆਂ ਸੀ। ਮੈਨੂੰ ਪਤਾ ਨਹੀਂ, ਮੈਂ ਅੰਦਾਜ਼ਾ ਲਾਇਆ ਵੈਸੇ। ਬਾਕੀ ਜਦੋਂ ਆਊਗਾ ਨਾ ਉਹ ਜਿਹਨੇ ਬਣਾਈਆਂ ਕੈਮਰੇਮੈਨ ਨੇ, ਉਹ ਤੁਹਾਨੂੰ ਵਿਖਾਊਂਗਾ, ਆਪੇ ਤੁਹਾਨੂੰ ਦੱਸੂਗਾ। ਤੇ ਯਾਰ ਇਦਾਂ ਹੁੰਦਾ, ਵੀਡੀਓ ਸੌਖੀ ਨਹੀਂ ਬਣਦੀ, ਕਹਿਣ ਵਾਲੇ ਬੜਾ ਕੁਝ ਕਹਿ ਦਿੰਦੇ ਆ, ਬਾਕੀ ਵੀਡੀਓ ਬੜੀ ਔਖੀ ਆ। ਕਹਿਣ ਨੂੰ ਹਰ ਕੋਈ ਚੀਜ਼ ਬੜੀ ਸੌਖੀ ਲੱਗਦੀ, ਪਰ ਕਰੀਏ ਪਤਾ ਉਦੋਂ ਲੱਗਦਾ ਆ। ਬਾਕੀ ਯਾਰ ਅੱਜ ਦੀ ਵੀਡੀਓ ਤੇ ਸਾਨੂੰ ਸਾਰਾ ਦਿਨ ਲੱਗ ਜਾਣਾ। ਜਿਵੇਂ ਤੁਸੀਂ ਮੇਰੇ ਵਲੌਗ ਦੂਜੇ ਵੇਖਦੇ ਜੋ, ਜਿਹੜੇ ਮੈਂ ਸੂਟ ਟਾਈਪ ਬਣਾਉਣਾ, ਮਤਲਬ ਸ਼ੂਟਿੰਗ ਕਰਨ ਡਿਆ ਅਸੀਂ, ਜਿਹੜਾ ਤੁਹਾਨੂੰ ਆਪਣੀ ਵਿਖਾਉਣੇ ਸ਼ੂਟਿੰਗ, ਤੇ ਯਾਰ ਤੁਹਾਨੂੰ ਪਤਾ ਹੀ ਸਾਰਾ ਦਿਨ ਹੀ ਲੱਗ ਜਾਂਦਾ ਤੇ ਲੱਗ ਹੀ ਜਾਂਦਾ ਨਾਰਮਲ ਤਰੀਕੇ ਨਾਲ ਵੀ ਇੱਕ ਦਿਨ ਪੂਰਾ ਲੱਗ ਜਾਂਦਾ ਵੀਡੀਓ ਤੇ। ਬਾਕੀ ਅੱਜ ਦੇ ਤਰੀਕੇ ਨਾਲ ਕਹਿ ਰਿਹਾ ਵੀ ਵੀਡੀਓ ਥੋੜ੍ਹੀ ਜ਼ਿਆਦਾ ਵੱਡੀ ਬਣਨੀ ਆ ਤੇ ਯਾਰ ਕੀ ਲੰਮੀ ਵੀ ਬਣਨੀ ਆ, ਤੇ ਇਸ ਕਰਕੇ ਟਾਈਮ ਜ਼ਿਆਦਾ ਲੱਗਣਾ, ਸ਼ਾਇਦ 2 ਦਿਨ ਵੀ ਲੱਗ ਸਕਦੇ, ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਵੀ ਲੱਗੇ। ਤੇ ਜੇ ਕੱਲ੍ਹ ਹੋ ਸਕਿਆ ਤੇ ਸ਼ਾਇਦ ਮੈਨੂੰ ਛੁੱਟੀ ਮਾਰਨੀ ਪਵੇ। ਬਾਕੀ ਫਿਲਹਾਲ ਅਸੀਂ ਇਸ ਤਰੀਕੇ ਨਾਲ ਕੰਮ ਕਰਨ ਡਏ ਆਂ, ਜਲਦੀ ਜਲਦੀ ਆਪਣੇ ਨੂੰ ਕੋਸ਼ਿਸ਼ ਕਰਦੇ ਪਏ, ਪਰ ਫਿਰ ਵੀ ਟਾਈਮ ਲੱਗਦਾ ਹੀ ਪਿਆ। ਤੇ ਅਸੀਂ ਜਲਦੀ ਜਲਦੀ ਕੋਸ਼ਿਸ਼ ਇਹ ਕਰਦੇ ਪਏ ਆਂ ਵੀ ਵੀਡੀਓ ਅੱਜ ਕੰਪਲੀਟ ਹੋ ਜੇ। ਬਾਕੀ ਵੇਖਦੇ ਆਂ, ਹਜੇ ਕੁੱਖ ਕਹਿ ਨਹੀਂ ਸਕਦੇ। ਬਾਕੀ ਜਦੋਂ ਜਿਵੇਂ ਬਣਾਈ ਗਿਆ, ਜਦੋਂ ਅੱਧ ਦੇ ਵਿੱਚ ਪਹੁੰਚ ਗਈ, ਫਿਰ ਉਹ ਸਾਨੂੰ ਉਦੋਂ ਸ਼ਾਇਦ ਸਾਨੂੰ ਅੰਦਾਜ਼ਾ ਜਿਹਾ ਹੋ ਜੇ ਵੀ ਹਾਂ ਸ਼ਾਇਦ ਬਣ ਜੇ ਜਾਂ ਨਾ ਬਣੇ, ਉਦੋਂ ਪਤਾ ਲੱਗੂ। ਪਰ ਹਜੇ ਕੁੱਖ ਨਹੀਂ ਕਹਿ ਸਕਦੇ ਹਜੇ ਤੇ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ 100% ਦੇ ਵਿੱਚੋਂ 10% ਬਣੀ, 90% ਹਜੇ ਪੂਰੀ ਫੁੱਲ ਵੀਡੀਓ ਰਹਿੰਦੀ ਆ। ਤੇ ਸਭ ਤੋਂ ਜ਼ਿਆਦਾ ਸੀਨ ਸਾਡੇ ਇੱਥੇ ਹੀ ਹੋਣੇ ਆ, ਕੋਠੇ ਦੇ ਉੱਤੇ ਹੀ। ਧੁੱਪ ਬਹੁਤ ਪੈ ਰਹੀ ਆ, ਧੁੱਪੇ ਕਰਨੇ ਆ। ਤੇ ਬਾਕੀ ਵੇਖਦੇ ਆ ਤੇ ਤੁਹਾਨੂੰ ਵਿਖਾਊਂਗਾ ਮੈਂ ਸੀਨ, ਬਿਹਾਈਂਡ ਦਾ ਸੀਨ ਜੇ ਬਣਾਏ ਤੇ ਜ਼ਰੂਰ ਵਿਖਾਵਾਂਗੇ। ਬਾਕੀ ਅਜੇ ਕੁਝ ਸੈੱਟ ਪਰ ਨਹੀਂ ਕੀਤਾ ਅਸੀਂ, ਦੇਖ ਸਕਦੇ ਤੁਸੀਂ ਲੱਗੀਆਂ ਚੇਅਰਾਂ ਵੀ, ਮੇਜ਼ ਵੀ, ਸਟੈਂਡ ਵੀ ਲੱਗਾ ਆ, ਠੀਕ ਆ। ਇੱਕ ਸਟੈਂਡ ਉਹ ਆ, ਇੱਕ ਆਹ ਆ। ਕਿੱਟਾਂ ਹਜੇ ਉੱਦਾਂ ਪਈਆਂ ਆ, ਆਹ ਵੀ ਇੱਕ ਕਿੱਟ ਪਈ ਆ, ਆਹ ਇੱਕ ਮੈਂ ਪਾਈ ਆ, ਠੀਕ ਆ। ਤੇ ਬਾਕੀ ਅਜੇ ਕੋਈ ਸਟੈਂਡ ਨਹੀਂ ਬਣਾਇਆ, ਕਿੱਥੇ ਕਿਹੜੀ ਜਗ੍ਹਾ ਕੋਈ ਪਤਾ ਨਹੀਂ ਸਾਡੀ ਜਗ੍ਹਾ ਅਜੇ ਕਿੱਥੇ ਸੈੱਟ ਕਰਨੀ ਆ। ਅਜੇ ਸੋਚਣ ਡਏ ਆ ਵੀ ਜਗ੍ਹਾ ਕਿੱਥੇ ਸੈੱਟ ਕਰੀਏ, ਕਿਉਂਕਿ ਧੁੱਪ ਬੜੀ ਆ, ਧੁੱਪ ਤੇ ਹੁਣ ਸਾਰੇ ਏਰੀਏ ਦੇ ਵਿੱਚ ਆ, ਤੇ ਹੁਣ ਕਿੱਥੇ ਸੈੱਟ ਕਰੀਏ? ਕਹਿੰਦੇ ਧੁੱਪ ਨਾ ਹੋਵੇ, ਧੁੱਪੇ ਕਰਨੇ ਪੈਣੇ ਸੀਨ ਹੁਣ। ਤੇ ਦੇਖਦੇ ਆ, ਲਓ ਯਾਰ ਵੇਖੋ ਕਿੰਨੀ ਧੁੱਪ ਆ। ਤੇ ਕਰ ਲਈਏ ਹੁਣ ਸੀਨ ਯਾਰ, ਫਿਰ ਵੀਡੀਓ ਦੇ ਮਿਲਦੇ ਆ। ਤੇ ਉਹ ਆਉਣ ਵਾਲੇ ਆ, ਜਦੋਂ ਆ ਗਏ ਤੁਹਾਨੂੰ ਮੈਂ ਹੁਣੇ ਤੁਹਾਡੇ ਮੂੰਹ ਤੇ ਕਰਾਊਂ। ਉਹਨਾਂ ਨੇ ਇੱਧਰੋਂ ਆਉਣਾ, ਕੈਮਰਾ ਮੈਂ ਔਨ ਹੀ ਰੱਖੂੰਗਾ, ਠੀਕ ਆ। ਜਿਵੇਂ ਉਹ ਆਏ ਤੇ ਤੁਹਾਡੇ ਮੈਂ ਸਾਹਮਣੇ ਪੁੱਛ ਕੇ ਦੱਸੂੰਗਾ ਵੀ ਕਿੰਨੀਆਂ ਗਲਤੀਆਂ ਮੇਰੀਆਂ ਹੋਈਆਂ। ਉਹਨਾਂ ਆਪੇ ਦੱਸ ਦੇਣੀਆਂ, ਮੈਂ ਦੱਸਣਾ ਹੀ ਨਹੀਂ, ਜਿਵੇਂ ਤੁਹਾਨੂੰ ਮੈਂ ਦੱਸਿਆ ਹੁਣੇ, ਵੇਖ ਲਿਓ। ਸਾਦੇ ਯਾਰ ਆ ਗਏ ਆ, ਠੀਕ ਆ। ਤੇ ਸਟੈਂਡ ਸਟੂੰਡ ਵੀ ਓਕੇ ਰਿਪੋਰਟ ਕਰਨ ਰਹੇ ਆ। ਤੇ ਦੱਸਣਾ ਚਾਹੋਗੇ ਕੁੱਖ?
ਸੰਮੀ ਪੁੱਤਰ।
क्या बताऊं मैं?
ਹੁਣ ਹੁਣੇ ਦੱਸਣਗੇ ਜਿਹੜੇ ਆਪਾਂ ਦੂਜੀ ਮੈਂ ਵੀਡੀਓ
ਇਹਦੀ ਵੀਡੀਓ ਓਏ, ਇਹਦਾ ਕੈਮਰਾ ਲਾਈਏ ਹਾਂ।
ਜਿਹੜੇ ਜਿਹੜੇ ਉੱਥੇ ਸੀਨ ਕੀਤੇ ਵੀਡੀਓ ਦੇ ਵਿੱਚ, ਉਹ ਕਿੰਨੇ ਟਾਈਮ ਲਾਉਣੇ ਪਏ, ਦੱਸੀਂ ਮੇਰੀ ਵੀਡੀਓ।
ਇਹਨੇ 71 ਰੀਟੇਕ ਕੀਤੇ, 71। 71 ਰੀਟੇਕਾਂ ਤੋਂ ਬਾਅਦ ਜਾ ਕੇ ਇਹਦਾ ਸੀਨ ਪਰਫੈਕਟ ਹੋਇਆ।
ਬਸ।
ਇੱਕ ਵਾਰ ਚੱਲਿਆ।
ਤੇ ਮੈਂ ਤੁਹਾਨੂੰ ਦੱਸਦਾ ਪਿਆ ਮਾੜੀ ਮੋਟੀ।
ਬਾਕੀ ਆਹ ਰੋਡ ਮਿੰਟੋ ਮਿੰਟ ਨਿਕਲੀ ਜਾਣੇ ਆ।
ਦੇਖੋ।
ਧੁੱਪ ਬਹੁਤ ਜ਼ਿਆਦਾ।
ਸਰ ਜੀ, ਸਭ ਤੋਂ ਜ਼ਿਆਦਾ ਵਿਟਾਮਿਨ ਸੀ ਆਪਾਂ ਨੂੰ ਵਿਟਾਮਿਨ ਸੀ ਦੀ ਗੋਲੀ ਖਾਣ ਨਾਲ ਮਿਲਦਾ।
ਅਜੇ ਤਾਂ ਸੈੱਟ ਨਹੀਂ ਹੋਇਆ ਹੈ।
ਸਰ ਜੀ, ਸਭ ਤੋਂ ਜ਼ਿਆਦਾ ਵਿਟਾਮਿਨ ਸੀ ਆਪਾਂ ਨੂੰ ਵਿਟਾਮਿਨ ਸੀ ਦੀ ਗੋਲੀ ਖਾਣ ਨਾਲ ਮਿਲਦਾ ਵਾ। ਉੱਚੀ। ਸਰ ਜੀ, ਸਭ ਤੋਂ ਜ਼ਿਆਦਾ ਵਿਟਾਮਿਨ ਸੀ ਆਪਾਂ ਨੂੰ ਵਿਟਾਮਿਨ ਸੀ ਦੀ ਗੋਲੀ ਖਾਣ ਨਾਲ ਮਿਲਦਾ ਵਾ। ਹੌਲੀ। ਸਰ ਜੀ, ਸਭ ਤੋਂ ਜ਼ਿਆਦਾ ਵਿਟਾਮਿਨ ਸੀ ਆਪਾਂ ਨੂੰ ਵਿਟਾਮਿਨ ਸੀ ਦੀ ਗੋਲੀ ਖਾਣ ਨਾਲ ਮਿਲਦਾ।
ਬੋਲੀ ਜਾਂਦੇ ਲਗਾਤਾਰ ਹੀ। ਦੂਜੇ ਸਰ ਟੁੱਟਦੀ ਹੋਏ ਨਹੀਂ।
ਉਹ ਮੈਂ ਹਲੇ ਦੱਸਣ ਡਿਆ ਹੁੰਦਾ ਨਾ ਵੀਰ ਪਹਿਲਾਂ ਹੀ।
ਸਾਦੇ ਚਾਰਜ ਲਾਉਂਦੇ ਪਏ ਫੋਨ, ਫੋਨ ਲੋ ਹੋ ਗਿਆ, ਠੀਕ ਆ। ਤੇ ਫੋਨ ਵੀ ਲੋ ਹੋ ਗਿਆ ਤੇ ਟਾਈਮ ਵੀ ਵੈਸੇ ਕਾਫੀ ਹੋ ਗਿਆ, 3, 3:30 ਦਾ ਟਾਈਮ ਹੋ ਗਿਆ ਤੇ ਹਜੇ ਵੀ ਵੀਡੀਓ ਮੁੱਕੀ ਨਹੀਂ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਵੀਡੀਓ ਅੱਜ ਮੁੱਕਣੀ ਨਹੀਂ ਆ, ਪਰ ਅਸੀਂ ਆਪਣੇ ਨੂੰ ਕੋਸ਼ਿਸ਼ ਇਹ ਕਰਦੇ ਪਏ ਆ ਵੀ ਅੱਜ ਮੁੱਕ ਜੇ, ਕਿਉਂਕਿ ਜੇ ਸਵੇਰ ਦੇ ਦਿਨ ਆ ਗਈ ਗੱਲ ਤੇ ਸਵੇਰੇ ਫਿਰ ਮੈਨੂੰ ਵੀ ਛੁੱਟੀ ਮਾਰਨੀ ਪੈਣੀ ਆ, ਕਿਉਂਕਿ ਇਹ ਫਿਰ ਕਹਿੰਦੇ ਆ ਵੀ ਛੁੱਟੀ ਮਾਰਨੀ ਪੈਣੀ ਤੈਨੂੰ ਸਵੇਰੇ ਕੰਮ ਤੋਂ। ਤੇ ਇਸ ਕਰਕੇ ਮੈਂ ਚਾਹੁੰਦਾ ਵੀ ਛੁੱਟੀ ਨਾ ਵੱਜੇ, ਇਹਦੇ ਨਾਲੋਂ ਚੰਗਾ ਅੱਜ ਅੱਜ ਹੀ ਮੁੱਕ ਜੇ। ਅਸੀਂ ਤੇ ਗੁਰੂ ਤੁਸੀਂ ਮੰਨਣਾ ਨਹੀਂ, ਤੇ ਰੋਟੀ ਨਹੀਂ ਖਾਣ ਜਾਣ ਡਏ ਵੀ ਵੀਡੀਓ ਮੁੱਕ ਜੇ ਤੇ ਚੱਲ ਫਿਰ ਹੀ ਖਾਵਾਂਗੇ। ਤੇ ਜੇ ਰੋਟੀ ਖਾਣ ਗਏ ਵੀ ਤੇ ਫਿਰ ਅਸੀਂ ਰੋਟੀ ਖਾ ਕੇ ਫਟਾਫਟ ਆਵਾਂਗੇ। ਆਪਣੇ ਨੂੰ ਕੋਸ਼ਿਸ਼ ਇਹ ਕਰਾਂਗੇ ਵੀ ਰੋਟੀ ਅਸੀਂ ਅੱਧੇ ਘੰਟੇ ਦੇ ਵਿੱਚ ਵਿੱਚ ਖਾ ਆਈਏ, ਠੀਕ ਆ। ਅਸੀਂ ਰੋਟੀ ਖਾਣ ਵੀ ਨਹੀਂ ਜਾਣ ਡਏ। ਬਾਕੀ ਹਜੇ ਯਾਰ ਤੁਹਾਡੇ ਸਾਹਮਣੇ ਬਹੁਤ ਟਾਈਮ ਲੱਗ ਰਿਹਾ, ਪੁੱਛ ਲਓ, ਨਹੀਂ ਯਕੀਨ ਆਉਂਦਾ। ਦੱਸਣਾ ਚਾਹੋਗੇ ਮਾੜਾ ਜਿਹਾ?
ਟਾਈਮ ਭਾਜੀ ਬਹੁਤ ਲੱਗ ਗਿਆ, ਸਵੇਰ ਦੇ ਤੁਹਾਨੂੰ ਪਤਾ ਲੱਗੇ।
ਦੱਸਣਾ ਚਾਹੋਗੇ? ਦੱਸਣਾ ਚਾਹੋਗੇ?
ਦੱਸਣਾ ਕੀ ਆ, ਬਸ ਚੱਲਣ ਡਈ, ਸ਼ੂਟ ਚੱਲਣ ਡਈ, ਗਰਮ ਵੀ ਹੋਣ ਡਿਆ ਮਾਹੌਲ। ਤੇ ਬਸ ਠੀਕ ਹੈ, ਚੱਲ ਪੈਣਾ ਕੰਮ ਹੌਲੀ ਹੌਲੀ ਏਦਾਂ ਹੀ।
ਬਾਕੀ ਯਾਰ ਤੁਸੀਂ ਦੇਖ ਹੀ ਸਕਦੇ, ਠੀਕ ਆ, ਇੱਥੇ ਆਪਣਾ ਲੱਗਾ ਹੈ ਕੰਮ, ਠੀਕ ਆ, ਤੇ ਆਪਣੀ ਵੀਡੀਓ ਇੱਥੇ ਬਣਦੀ ਪਈ ਆ, ਠੀਕ ਆ। ਤੁਸੀਂ ਦੇਖ ਹੀ ਲਿਆ ਵੈਸੇ, ਪਰ ਮੈਂ ਫਿਰ ਵੀ ਦੱਸ ਰਿਹਾ। ਉਹ ਮੈਕ ਵੀ ਲੋ ਹੋ ਗਏ ਯਾਰ, ਜਿਹੜੇ ਲਾਈ ਦੇ ਨੀ ਇੱਥੇ, ਉਹ ਵੀ ਮੈਕ ਲੋ ਹੋ ਗਏ ਆ। ਹੁਣ ਉਹ ਚਾਰਜ ਹੋਊਗੇ ਤੇ ਅਸੀਂ ਵੇਟ ਕਰਦੇ ਪਏ ਆ, ਚਾਰਜ ਹੋਣਗੇ ਯਾਰ। ਕੰਮ ਔਖਾ ਹੋ ਰਿਹਾ, ਵੀਡੀਓ ਵੱਡੀ ਆ। ਇੱਕ ਤੁਹਾਨੂੰ ਪਤਾ ਗਲਤੀਆਂ ਬੜੀਆਂ ਹੁੰਦੀਆਂ ਆ ਨਾ, ਸਾਰਿਆਂ ਕੋਲ ਚੀਜ਼ ਪਹਿਲੀ ਵਾਰੀ ਪਰਫੈਕਟ ਹੁੰਦੀ ਨਹੀਂ ਆ, ਇਹ ਚੀਜ਼ ਹੋ ਰਹੀ ਆ। ਬਾਕੀ ਯਾਰ ਵੇਖ ਲਓ ਦਿਨ ਕਿੱਥੇ ਆ ਗਿਆ, ਉਦੋਂ ਦਿਨ ਕਿੱਥੇ, ਸੂਰਜ ਉਦੋਂ ਇੱਧਰ ਹੀ, ਜਦੋਂ ਮੈਂ ਵੀਡੀਓ ਸਟਾਰਟ ਕੀਤੀ ਉਦੋਂ ਸੂਰਜ ਇੱਧਰ ਹੀ, ਤੇ ਹੁਣ ਸੂਰਜ ਇੱਧਰ ਆ ਗਿਆ। ਵੇਖ ਲਓ ਕਿੱਥੇ ਚਲ ਗਿਆ। ਤੇ ਮੇਰੇ ਹਿਸਾਬ ਨਾਲ ਜੇ ਵੀਡੀਓ ਮੁੱਕ ਗਈ ਤੇ ਸੂਰਜ ਘੁੰਮ ਕੇ ਇੱਧਰ, ਮੇਰੇ ਹਿਸਾਬ ਨਾਲ ਲੁਕ ਹੀ ਜਾਣਾ ਓਨੇ ਚਿਰ ਨੂੰ ਸੂਰਜ, ਵੀਡੀਓ ਫਿਰ ਵੀ ਨਹੀਂ ਮੁੱਕਣੀ। ਬਾਕੀ ਯਾਰ ਕੋਸ਼ਿਸ਼ ਇਹੋ ਮੁਕਾਉਣੀ ਆ। ਸਾਦੇ ਵੇਟ ਕਰਦੇ ਪਏ ਆ, ਫੋਨ ਚਾਰਜ ਲਾਏ ਆ ਤੇ ਵੀਡੀਓ ਰੁਕੀ ਸਾਡੀ, ਵੇਟ ਕਰਨ ਡਿਆ ਫੋਨ ਚਾਰਜ ਹੋ ਜੇ, ਫੋਨ ਲੋ ਹੋ ਗਿਆ ਯਾਰ। ਤੁਸੀਂ ਦੇਖ ਹੀ ਸਕਦੇ ਯਾਰ।
ਥੱਕ ਚੁੱਕੇ ਆ ਗਾਇਸ।
ਥੱਕ ਵੀ ਗਏ ਆ ਅਸੀਂ।
ਥੱਕ ਚੁੱਕੇ ਆ ਪਰ ਅੱਕੇ ਨਹੀਂ ਆ। ਵੀਡੀਓ ਕੰਪਲੀਟ ਕਰਕੇ ਹੀ ਰਹਿਣਾ ਜੋ ਮਰਜ਼ੀ ਹੋਵੇ। ਟਾਈਮ ਹੋ ਗਿਆ 3:30। ਹੁਣ ਵੇਖੋ ਅੱਜ ਦੀ ਦਿਹਾੜੀ 'ਚ ਹੋ ਜਾਣੀ ਚਾਹੀਦੀ ਕੰਪਲੀਟ, ਸਾਨੂੰ ਜਿੱਥੋਂ ਤੱਕ ਲੱਗਦਾ, ਪਰ ਵੇਖੋ ਅੱਗੇ ਕੀ ਬਣਦਾ ਹੁਣ, ਇਹ ਟਾਈਮ ਹੀ ਦੱਸੂ।
ਕੋਸ਼ਿਸ਼ ਇਹੋ ਹੀ ਆ, ਅੱਜ ਮੁਕਾਉਣੀ ਆ। ਫਿਲਹਾਲ ਕੋਸ਼ਿਸ਼ ਇਹੋ ਜਿਹੀ ਇਹੀ ਚੱਲਦੀ।
ਕੋਸ਼ਿਸ਼ ਇਹੋ ਹੀ ਆ ਵੀ ਮੁੱਕ ਜੇ, ਪਰ ਇਹ ਆ ਵੀ ਪਤਾ ਨਹੀਂ ਕੋਈ ਇਹਨੂੰ।
ਹਾਂ, ਮੁਕਾਉਣੀ ਕਿਉਂ ਵੀ ਛੁੱਟੀ ਮੈਂ ਕਹਿ ਰਿਹਾ ਨਾ ਮਾਰਨੀ ਪਵੇ, ਬਾਕੀ ਵੇਖ ਲਾਂਗੇ, ਪਰ ਮੁਕਾਉਣ ਦੇ ਚਾਰੇ 'ਚ ਆ ਹਜੇ ਅਸੀਂ ਪੂਰੀ।
ਕੋਸ਼ਿਸ਼।
ਛੁੱਟੀ ਮੰਨ ਲਾ ਵੱਜ ਵੀ ਜਾਂਦੀ ਤੇਰੀ ਤੇ ਤੇਰੀ ਉਧਰ ਪੂਰੀ ਹੋਣੀ ਨਾ ਕੱਲ ਸ਼ਨੀਵਾਰ ਤੂੰ ਗਿਆ ਜੂ ਆ।
ਨਹੀਂ ਨਹੀਂ, ਉਹ ਨਹੀਂ, ਪੈਸੇ ਕੱਟੇ ਹੋਣੇ ਇਹਦੇ।
ਨਹੀਂ, ਜਿਹੜੀ ਤੁਹਾਡੀ ਛੁੱਟੀ।
ਤੁਸੀਂ ਦੇਖ ਸਕਦੇ ਚਾਹ ਆ ਗਈ ਆ, ਠੀਕ ਆ।
ਚੱਲਣ ਡਿਆ ਸੀ।
ਤੇ ਹੁਣ ਚਾਹ ਪੀ ਕੇ ਫੋਨ ਹੋ ਗਿਆ ਹੋਣਾ ਕਾਫੀ ਚਾਰਜ, ਜਿਵੇਂ ਤੁਹਾਨੂੰ ਮੈਂ ਦੱਸਿਆ ਹੈ, ਵੇਟ ਕਰਨ ਦਾ। ਯਾਰ ਪਤਾ ਕੀ ਗੱਲ ਆ, ਅਸੀਂ ਵੀਡੀਓ ਜਲਦੀ ਬਣਾਉਣ ਦੀ ਕੋਸ਼ਿਸ਼ ਇਹ ਕਰਨ ਡਏ ਵੀ ਮੈਨੂੰ ਛੁੱਟੀ ਮਾਰਨੀ ਪਈ, ਪੈਸੇ ਕੱਟੇ ਜਾਣੇ ਆ, ਠੀਕ ਆ। ਫਿਲਹਾਲ ਅਜੇ ਇਹ ਵਿਹਲੇ ਹੀ ਆ ਤਿੰਨੇ, ਠੀਕ ਆ। ਇਹ ਇਹਨਾਂ ਨੂੰ ਨਹੀਂ, ਇਹ ਕੋਈ ਕੰਮ ਨਹੀਂ ਕਰਦੇ, ਫ੍ਰੀ ਆ, ਵਿਹਲੇ ਹੀ ਆ ਇਹ। ਤੇ ਯਾਰ ਇਹ ਤਿੰਨੇ ਵੈਸੇ ਵਿਹਲੇ ਹੀ ਆ, ਆਪੇ ਤੁਹਾਨੂੰ ਦੱਸ ਦੇਣਗੇ, ਦੱਸਿਓ ਯਾਰ, ਠੀਕ ਆ।
ਅਸੀਂ ਤੇ ਤਾਂ ਵਿਹਲੇ ਆ, ਪਰ ਇਹਦਾ ਵਿਚਾਰੇ ਦਾ ਕਰਕੇ ਕਹਿੰਦੇ ਵੀ ਚੱਲ ਇਹ ਛੁੱਟੀ ਵੱਜ ਜਾਣੀ ਆ।
ਛੁੱਟੀ ਨਾ ਵੱਜ।
ਛੁੱਟੀ ਨਾ।
ਪਤਾ ਨਹੀਂ ਕੈਮਰੇ 'ਚ ਆਇਆ ਹੋਣਾ, ਮੈਂ ਵੀ ਨਹੀਂ ਵੇਖਿਆ। ਜੇ ਹੋਊਗਾ ਤੇ ਮੈਂ ਸਲੋ ਕਰਕੇ ਕਰੂੰਗਾ ਕੈਚ।
ਤੇ ਬਿਸਕੁਟ ਉੱਡ ਕੇ ਚਲ ਗਿਆ।
ਤੇ ਯਾਰ ਦੱਸਿਓ।
ਅਸੀਂ ਤੇ ਕਹਿੰਦੇ ਵਿਚਾਰੇ ਦੀ ਛੁੱਟੀ ਨਾ ਵਜੇ, ਜੇ ਛੁੱਟੀ ਵੱਜ ਗਈ ਤੇ ਪੈਸੇ ਕੱਟੇ ਜਾਣੇ ਆ।
ਪੈਸੇ ਕੱਟੇ ਜਾਣੇ ਆ।
ਅਸੀਂ ਤੇ ਜਿੰਨੀ ਹੋ ਸਕੇ ਕੋਸ਼ਿਸ਼ ਇਹ ਕਰਨੇ ਵੀ ਅੱਜ ਦੇ ਅੱਜ ਹੀ ਕੰਪਲੀਟ ਹੋ ਜਾਏ।
ਭਾਜੀ ਅਸੀਂ ਤੇ ਵਿਹਲੇ ਤੇ ਚਾਹ ਨਾ ਖਾਈ ਦੇ ਕੇਲੇ।
ਨਹੀਂ ਆ।
ਓਦਾਂ ਓਦਾਂ।
ਓਦਾਂ ਕਰਨ।
ਓਦਾਂ। ਤੇ ਚਾਹ ਪੀਣ ਲੱਗਿਆ, ਫੋਨ ਹੀ ਵੈਸੇ ਹੋ ਗਿਆ ਹੋਣਾ ਚਾਰਜ ਲਾਇਆ, ਹੋ ਗਿਆ ਅੱਧਾ ਘੰਟਾ ਹੋ ਗਿਆ, 50-60% ਹੋ ਗਿਆ। ਤੁਹਾਨੂੰ ਫੇਰ ਵੀਡੀਓ ਸਟਾਰਟ ਕਰ ਦੇਣੀ ਆ, ਜਿਵੇਂ ਤੁਹਾਨੂੰ ਦੱਸਿਆ। ਤੇ ਯਾਰ ਵੀਡੀਓ ਮੁਕਾਉਣੀ ਆ, ਕੋਸ਼ਿਸ਼ ਇਹੋ ਹੀ ਆ ਵੈਸੇ। ਜੇ ਸਵੇਰੇ ਛੁੱਟੀ ਮਾਰੀ ਤੇ ਫਿਰ ਯਾਰ ਔਖਾ ਹੋ ਜਾਣਾ। ਆਹੋ, ਤੇ ਬਾਕੀ ਵੇਖਦੇ
ਅੱਜ ਬਣ ਗਈ ਤੇ ਫਿਰ ਸੌਖਾ ਹੋ ਜਾਣਾ।
ਹਾਂ, ਫਿਰ ਸੌਖਾ ਹੈ।
ਕੀ ਕਰਨਾ ਚਾਹੀਦਾ?
ਉਹ ਸਰ ਜੀ, ਕਰਨਾ ਕੁਰਨਾ ਕੀ ਆ, ਉਹ ਖੁਰਕ ਕੇ ਤੇ ਲੰਮੇ ਪੈ ਜਾਂਗੇ। ਤੁਸੀਂ ਕਿਹੜਾ ਸਰ ਜੀ?
ਸੌਂ ਜਾਣਾ ਚਾਹੀਦਾ।
ਕਰਨਾ ਕੁਰਨਾ ਕੀ ਆ, ਖੁਰਕ ਕੇ ਤੇ ਸੌਂ ਜਾਣਾ ਚਾਹੀਦਾ ਵਾ। ਤੁਸੀਂ ਸਰ ਜੀ ਕਿਹੜੇ ਰਜਨੀਕਾਂਤ ਜੇ? ਗਰਾਰੀ ਅੜ ਗਈ।
ਤੁਸੀਂ ਰਜਨੀਕਾਂਤ ਹੈ ਨਹੀਂ ਜੇ ਚਿੱਟੀ
ਰਜਨੀਕਾਂਤ ਤੇ ਹੈ ਨਹੀਂ ਜੇ ਚਿੱਟੀ ਫਿਲਮ ਵਾਲੇ।
ਜਿਹੜਾ ਮਾਫੀ ਮੰਗਾ ਲਓ।
ਜਿਹੜਾ ਮਾਫੀ ਮੰਗਾ ਲੋਗੇ ਮੱਛਰ ਤੋਂ।
ਚਲੋ ਚਲੋ, ਕੀ ਕਰਨਾ ਚਾਹੀਦਾ?
ਉਹ ਸਰ ਜੀ, ਕਰਨਾ ਕੁਰਨਾ ਕੀ ਆ, ਉਹ ਖੁਰਕ ਕੇ ਤੇ ਸੌਂ ਜਾਣਾ ਚਾਹੀਦਾ। ਤੁਸੀਂ ਰਜਨੀਕਾਂਤ ਦੇ ਹੈ ਨਹੀਂ ਜੇ ਰੋਬਰਟ ਫਿਲਮ ਵਾਲੇ। ਨਾ ਕੀ ਆ, ਉਹ ਖੁਰਕ ਕੇ ਤੇ ਸੌਂ ਜਾਣਾ ਆ।
ਬਸ ਹੁਣ ਖਤਮ। ਹੁਣ ਸਿਰ ਦੇ ਉੱਤੋਂ ਪਾਣੀ ਮੇਰੇ ਲੰਘ ਗਿਆ ਜੇ। ਤੁਸੀਂ ਚਵਾ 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 ਚਵਾ।
ਯਾਰ ਦੇਖ ਸਕਦੇ, ਹਜੇ ਵੀ ਵੀਡੀਓ ਕੰਪਲੀਟ ਨਹੀਂ ਹੋਈ, ਦਿਨ ਕਾਫੀ ਲੰਘ ਚੁੱਕਾ ਅੱਗੇ ਤੇ ਮੈਨੂੰ ਲੱਗਦਾ ਅਗਲੇ ਦਿਨ ਤੇ ਗੱਲ ਪੈ ਜਾਊਗੀ। ਬਾਕੀ ਯਾਰ ਹਜੇ ਹੀ ਫਿਰ ਵੀ ਅੱਧਾ ਘੰਟਾ ਦੇਖਦੇ ਆਂ ਟਰਾਈ ਕਰਕੇ। ਲਾਈਟ ਹੈਗੀ ਹਜੇ, ਸੂਰਜ ਉਹਦਾ ਜਾ ਰਿਹਾ, ਥੋੜ੍ਹਾ ਹੀ ਰਹਿ ਗਿਆ, ਪਰ ਲਾਈਟ ਹੈਗੀ ਹਜੇ। ਤੇ ਹਜੇ ਫਿਰ ਵੀ ਅਸੀਂ ਲੱਗੇ ਆਂ ਵੀ ਆਪਣੇ ਕੋਸ਼ਿਸ਼ ਤੇ ਇਹੋ ਹੀ ਆ ਮੁਕਾ ਦੇਣੀ, ਅੱਧੇ ਨਾਲੋਂ ਜ਼ਿਆਦਾ ਬਣ ਗਈ ਆ। ਬਾਕੀ ਵੇਖ ਲਓ ਮੁੱਕਦੀ ਆ ਕਿ ਨਹੀਂ, ਮੈਂ ਤੁਹਾਨੂੰ ਦੱਸ ਦਊਂਗਾ, ਠੀਕ ਆ। ਤੇ ਇਸ ਕਰਕੇ ਮੈਂ ਨਹੀਂ ਵਲੌਗ ਬਣਾ ਰਿਹਾ ਚੱਜ ਨਾਲ ਯਾਰ, ਇਹਨਾਂ ਨਾਲ ਵੀਡੀਓ 'ਚ ਆ ਰਿਹਾ ਨਾ, ਇਸ ਕਰਕੇ ਨਹੀਂ ਬਣ ਰਹੀ। ਤੇ ਬਾਕੀ ਯਾਰ ਬਣਾਉਣ ਲੱਗਾ, ਇਹਨਾਂ ਨਾਲ ਬਣਾ ਦਈਏ ਵੀਡੀਓ, ਠੀਕ ਹੈ। ਯਾਰ ਜਿਵੇਂ ਤੁਹਾਨੂੰ ਮੈਂ ਦੱਸਿਆ, ਸਟੈਂਡ ਆ ਜੇ ਨਵਾਂ ਹੀ ਮੰਗਾਇਆ ਤੇ ਆ ਚੂਹੇ ਨੇ ਡੰਡ ਵੀ ਲਾ ਤੀ, ਵੇਖੋ ਗੱਤੇ ਦੀ। ਯਾਰ ਕੰਮ ਖਰਾਬ ਵੀ ਹੋ ਗਿਆ, ਹੁਣ ਇੱਥੇ ਟੇਪ ਵਲੇਟਣੀ ਪੈਣੀ। ਹਨੇਰਾ ਹੋ ਗਿਆ ਯਾਰ, ਹੁਣ ਚੱਲੇ ਆਂ ਘਰ। ਤੁਸੀਂ ਦੇਖ ਸਕਦੇ ਤੇ ਹੁਣ ਦੱਸਣਗੇ ਤੁਸੀਂ।
ਦੱਸਣਾ ਕੀ ਆ, ਹੁਣ ਖਾਣ ਡਿਆ ਉਸ ਪਪੀਤੇ ਵਾਲੀਆਂ ਰੋਟੀਆਂ, ਪਪੀਤਾ ਮਤਲਬ ਉਹ ਲੱਗਾ ਜੇ।
ਆਵੇ ਲੱਗੇ, ਠੀਕ ਆ।
ਮਤਲਬ ਵੀ ਕੱਚੇ ਪਪੀਤੇ ਹੁੰਦੇ ਨੇ, ਕੱਚੇ ਪਪੀਤੇ ਦੀਆਂ ਰੋਟੀਆਂ ਬਿੱਲੀ ਕੱਚ ਕਰਕੇ ਨਾ, ਬਾਲ ਕੇ ਤੇ ਫਿਰ ਉਹਨੂੰ ਰੋਟੀਆਂ 'ਚ ਪਾ ਕੇ।
ਬਾਲ ਕੇ।
ਤੇ ਆਪਾਂ ਖਾ ਰਹੇ ਆਂ, ਠੀਕ ਆ। ਤੇ ਤੁਸੀਂ ਦੇਖ ਸਕਦੇ, ਮੈਂ ਫਸਟ ਵਾਰੀ ਖਾ ਰਿਹਾ, ਵੈਸੇ ਖਾਧੀ ਨਹੀਂ ਕਦੀ। ਤੇ ਇਹ ਆਪਣੀਆਂ ਜਿਹੜੀਆਂ ਮੂਲੀਆਂ ਨਹੀਂ ਹੁੰਦੀਆਂ, ਉਦਾਂ ਦਾ ਸਵਾਦ ਲੱਗਦਾ, ਠੀਕ ਆ। ਸੇਮ ਉਹੀ ਚੀਜ਼ ਲੱਗਦੀ ਆ। ਤੇ ਨਾਲ ਦਹੀਂ, ਠੀਕ ਆ। ਯਾਰ ਤੁਹਾਨੂੰ ਪਤਾ ਹੈ ਵੀ ਅੱਜ ਆਪਾਂ ਸਾਰਾ ਦਿਨ ਖਪਦੇ ਰਹੇ ਤੇ ਰੋਟੀ ਵੀ ਖਾਧੀ ਨਹੀਂ, ਅੱਜ ਤੇ ਰੋਟੀ ਖਾਧੀ ਨਹੀਂ ਗਈ, ਤੁਹਾਨੂੰ ਪਤਾ ਹੀ ਆ, ਵੀਡੀਓ ਦਾ ਕਰਕੇ ਰੋਟੀ ਖਾ ਹੀ ਨਹੀਂ ਸਕੇ, ਠੀਕ ਆ। ਤੇ ਹੁਣ ਆਪਾਂ ਖਾਂਦੇ ਪਏ ਆ, ਠੀਕ ਆ। ਤੇ ਨਾਰਮਲੀ ਵੈਸੇ ਮੈਂ ਤਿੰਨ ਚਾਰ ਖਾ ਲਈਆਂ ਹੈ, ਠੀਕ ਆ। ਤੇ ਬਾਕੀ ਵਲੌਗ ਕਰਦੇ ਅੱਗੇ, ਠੀਕ ਆ। ਤੇ ਜਿਵੇਂ ਤੁਹਾਨੂੰ ਮੈਂ ਇਹ ਦੱਸਿਆ ਵੀ ਵੀਡੀਓ 2 ਦਿਨ ਲੱਗ ਜਾਣੇ ਆ, ਤੇ ਅੱਜ ਦੇ ਤੇ ਸੀਨ ਨਹੀਂ ਹੋ ਸਕੇ ਕੰਪਲੀਟ, ਤੇ ਬਾਕੀ ਸੋਚਦੇ ਆ ਜੇ ਕੀ ਕਰਨਾ, ਤੁਹਾਨੂੰ ਮੈਂ ਬਾਅਦ ਚ ਦੱਸਦਾ ਗੱਲ। ਤੇ ਯਾਰ ਜਿਵੇਂ ਕਿ ਤੁਹਾਨੂੰ ਦੱਸਿਆ, ਠੀਕ ਆ, ਤੇ ਆਪਾਂ ਰੋਟੀ ਰਾਟੀ ਖਾ ਕੇ ਆ ਗਏ ਆਂ ਆਪਾਂ ਬਾਹਰ। ਨਾਲੇ ਮੈਂ ਕਿਹਾ ਰੋਟੀ ਖਾ ਲਈ ਆ ਤੇ ਤੁਰ ਫਿਰ ਲਈਏ। ਤੁਸੀਂ ਵੀ ਯਾਰ ਰੋਟੀ ਜੇ ਖਾਂਦੇ ਹੁੰਦੇ ਨਾ ਤੇ ਤੁਰ ਫਿਰ ਲਿਆ ਕਰੋ, ਕਿਉਂ ਵੀ ਬੰਦੇ ਦਾ ਸਰੀਰ ਸੈੱਟ ਰਹਿੰਦਾ। ਤੇ ਬਾਕੀ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਇਹੋ ਚੱਜ ਦੀਆਂ ਚੀਜ਼ਾਂ ਵੀ ਲੋਕੀ ਰੋਟੀ ਖਾ ਲੈਂਦੇ ਆ ਤੇ ਉਸੇ ਵੇਲੇ ਉੱਥੇ ਢੇਰੀ ਹੋ ਜਾਂਦੇ ਆ, ਲੰਮੇ ਪੈ ਜਾਂਦੇ ਆ ਜਾਂ ਇੱਦਾਂ। ਤੇ ਯਾਰ ਤੁਸੀਂ ਮਤਲਬ ਇੱਧਰ ਵੇਖੋ, ਮੈਂ ਇਹ ਦਿਖਾ ਵੀ ਦਿੰਦਾ ਵੀ ਕਿੰਨਾ ਹਨੇਰਾ, ਆਪਾਂ ਸੜਕ ਤੇ ਚੱਲਦੇ ਪਏ ਆ, ਠੀਕ ਆ। ਤੇ ਦੇਖ ਸਕਦੇ ਤੁਸੀਂ, ਤੇ ਆਪਾਂ ਨਾਲੇ ਰੋਟੀ ਖਾ ਕੇ ਆਏ ਤੇ ਮੈਂ ਕਿਹਾ ਚੱਲ ਨਾਲੇ ਤੁਰ ਫਿਰ ਲੈਂਦੇ ਆ। ਤੇ ਨਾਲ ਤੁਸੀਂ ਦੇਖ ਸਕਦੇ ਆਪਣੇ, ਠੀਕ ਆ, ਤੇ ਨਾਲ ਕੁੱਤੇ ਨੂੰ ਵੀ ਘੁਮਾਉਣ ਆਏ ਆ, ਠੀਕ ਆ। ਤੇ ਇਹ ਵੀ ਆਪਣਾ ਯਾਰ ਹੀ ਆ। ਤੇ ਮੈਂ ਯਾਰ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਵੀਡੀਓ ਬਾਰੇ ਵੀ ਵੀਡੀਓ ਤੇ ਪੈ ਗਿਆ ਅਗਲਾ ਦਿਨ, ਠੀਕ ਆ। ਬੜੀ ਕੋਸ਼ਿਸ਼ ਕੀਤੀ ਆਪਾਂ ਵੀ ਆਪਣੇ ਨੂੰ ਬੜਾ ਮੈਂ ਜ਼ੋਰ ਲਾਇਆ, ਉਹਨਾਂ ਨੇ ਵੀ ਆਪਣੀ ਬੜੀ ਕੋਸ਼ਿਸ਼ ਕੀਤੀ ਵੀ ਮੇਰੀ ਛੁੱਟੀ ਨਾ ਹੋਵੇ ਤੇ ਵੀਡੀਓ ਅੱਜ ਹੀ ਮੁੱਕ ਜੇ, ਪਰ ਕੋਸ਼ਿਸ਼ ਨਾਕਾਮ ਹੋ ਗਈ ਯਾਰ, ਨਹੀਂ ਹੋ ਸਕਿਆ। ਤੇ ਹੁਣ ਸਵੇਰੇ ਕਰਾਂਗੇ ਸ਼ੂਟ ਦੁਬਾਰ ਤੋਂ, ਦੁਬਾਰ ਤੋਂ ਨਹੀਂ, ਸੌਰੀ, ਉੱਥੋਂ ਹੀ ਬਣਾਵਾਂਗੇ ਵੀਡੀਓ, ਅੱਗਿਓਂ ਸਟਾਰਟ ਕਰਾਂਗੇ, ਠੀਕ ਆ। ਨਹੀਂ ਬਣ ਸਕੀ ਤੇ ਆਪਣੇ ਕੋਸ਼ਿਸ਼ ਅਸੀਂ ਬੜੀ ਕੀਤੀ ਪਰ ਨਹੀਂ ਗੱਲ ਬਣੀ। ਤੇ ਬਾਕੀ ਯਾਰ ਤੁਹਾਨੂੰ ਪਤਾ ਸਾਨੂੰ ਟਾਈਮ ਬਾਹਰ ਹੀ ਬੜਾ ਲੱਗ ਗਿਆ। ਉਹ ਮੈਂ ਤੁਹਾਨੂੰ ਨਹੀਂ ਚੱਲ ਸੀਨ ਵਿਖਾਏ। ਅਸੀਂ ਮਤਲਬ ਬਾਜ਼ਾਰ ਦੇ ਵਿੱਚ ਸੀਨ ਜੋ ਕਰਨ ਡਏ ਨਾ, ਗਲੀਆਂ ਦੇ ਵਿੱਚ ਕਦੀ ਕੋਈ ਮੋਟਰਸਾਈਕਲ ਆ ਜਾਂਦਾ ਸੀ, ਕਦੀ ਗੱਡੀ ਕੋਈ ਆ ਜਾਂਦੀ ਸੀ, ਕਦੀ ਹਾਰਨ ਵੱਜਣ ਡਹਿ ਪੈਂਦੇ ਸੀ, ਕਦੀ ਕੋਈ ਸਾਗ ਵੇਚਣ ਵਾਲਾ ਆ ਜਾਂਦਾ ਸੀ, ਕਦੀ ਕੋਈ ਕੱਪੜਿਆਂ ਵਾਲਾ ਆ ਜਾਂਦਾ ਸੀ, ਕਦੀ ਰੱਦੀ ਲੋਹਾ ਵੇਚਣ ਵਾਲਾ ਆ ਜਾਂਦਾ ਸੀ। ਐਦਾਂ ਯਾਰ ਮਤਲਬ ਰੌਲਾ ਰੱਪਾ ਬੜਾ ਆਉਂਦਾ ਸੀ ਤੇ ਇਸ ਕਰਕੇ ਤੁਹਾਨੂੰ ਪਤਾ ਉੱਥੇ ਸਾਨੂੰ ਘੱਟੋ ਘੱਟ ਜ਼ਿਆਦਾ ਨਹੀਂ, ਸਾਨੂੰ ਉੱਥੇ 2-2.5 ਘੰਟੇ ਲੱਗ ਗਏ ਆ। ਸਿਰਫ ਘੱਟੋ ਘੱਟ ਸੀਨ ਅਸੀਂ ਉੱਥੇ ਕਿੰਨੇ ਕੀਤੇ? ਸਿਰਫ ਦੋ ਸੀਨ ਕੀਤੇ ਆ, ਦੋ ਕੇ ਭਾਵੇਂ ਤਿੰਨ, ਇਸ ਤੋਂ ਵੱਧ ਨਹੀਂ ਕੀਤੇ। ਤੇ ਸਾਨੂੰ ਘੱਟੋ ਘੱਟ ਉਹ ਵੀ ਸੀਨ ਦੋ ਤਿੰਨ ਕੀਤੇ, ਉਹ ਵੀ ਨਿੱਕੇ ਨਿੱਕੇ, ਜ਼ਿਆਦਾ ਐਡੇ ਵੱਡੇ ਵੀ ਨਹੀਂ, ਤੇ ਬੜਾ ਟਾਈਮ ਲੱਗ ਗਿਆ ਯਾਰ। ਤੇ ਮੈਂ ਤੁਹਾਨੂੰ ਇਹੋ ਦੱਸਣ ਡਿਆ, ਵੀਡੀਓ ਬਣਾਉਣੀ ਸੌਖੀ ਨਹੀਂ ਆ। ਕਈ ਕਹਿ ਦਿੰਦੇ, ਤੁਹਾਨੂੰ ਪਤਾ ਵੀ ਕਹਿ ਦਿੰਦੇ ਹਾਂ ਇੱਦਾਂ ਉੱਦਾਂ ਵੀ ਇਹ ਆ, ਇਹ ਉਹ ਜੋ ਕਰਦੇ ਆ, ਠੀਕ ਆ। ਤੇ ਕਹਿਣ ਨੂੰ ਯਾਰ ਬੜਾ ਕੁਝ ਕਹਿ ਲੈਂਦੇ ਆ, ਕਹਿਣ ਦੀ ਛੱਡ ਦਿਓ ਤੁਸੀਂ। ਤੇ ਇੱਕ ਗੱਲ ਕਰਨ ਡਿਆ ਮੈਂ। ਤੇ ਬਾਕੀ ਯਾਰ ਜਦੋਂ ਤੁਸੀਂ ਵਲੌਗ ਬਣਾਉਂਦੇ ਹੁੰਦੇ, ਆਸੇ ਪਾਸੇ ਵੀ ਧਿਆਨ ਰੱਖਿਆ ਕਰੋ, ਠੀਕ ਆ। ਤੇ ਮੈਂ ਯਾਰ ਤੁਹਾਨੂੰ ਇਹ ਚੀਜ਼ ਦੱਸਣਾ ਚਾਹੁੰਦਾ ਤੇ ਅੱਜ ਦਾ ਵਲੌਗ ਆਪਣਾ ਇੱਥੇ ਖਤਮ ਕੀਤਾ ਜਾਂਦਾ। ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਅੱਜ ਦਾ ਵਲੌਗ ਇੰਨਾ ਹੀ। ਤੇ ਸਵੇਰੇ ਮੈਂ ਫੇਰ ਵੀਡੀਓ ਬਣਾਉਂਗਾ ਤੇ ਸਵੇਰੇ ਵਲੌਗ ਨਹੀਂ ਬਣਾਉਂਗਾ ਯਾਰ, ਕਿਉਂ ਵੀ ਪਤਾ ਕੀ ਚੱਕਰ ਆ, ਵਲੌਗ ਬਣਾਉਣ ਨੂੰ ਬਣਾ ਲਈਏ ਪਰ ਫਿਰ ਉਹਨਾਂ ਨਾਲ ਕੰਮ ਨਹੀਂ ਹੁੰਦਾ। ਅੱਜ ਵੀ ਵਲੌਗ ਐਡਾ ਵੱਡਾ ਨਹੀਂ ਬਣਿਆ, ਨਾਰਮਲੀ ਠੀਕ ਜਿਹਾ ਹੀ ਬਣਿਆ। ਤੇ ਬਾਕੀ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਅੱਜ ਦਾ ਵਲੌਗ ਇੱਥੇ ਖਤਮ ਕਰਦਾ ਮੈਂ, ਤੇ ਬਾਏ ਬਾਏ ਤੇ ਬਾਏ ਬਾਏ।